ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਫੇਰ ਪੁੱਜ ਗਏ ਸਰਦਾਰ ਜੀ ਕਲੋਥ ਹਾਊਸ। ਸੋ ਆਪਾਂ ਅੱਜ ਦੇਖਦੇ ਹਾਂ ਰੱਖੜੀ ਤੇ ਤੀਆਂ ਤੇ ਕਿਹੜੀ ਕਿਹੜੀ ਆਫਰ ਲਾਈ ਹੋਈ ਹੈ ਜੀ। ਸੋ ਮੇਰੀ ਵੀਡੀਓ ਦੇ ਨਾਲ ਇੱਦਾਂ ਬਣੇ ਰਹੋ। ਦੇਖਦੇ ਹਾਂ ਅੱਜ ਕਿਹੜੀ ਆਫਰ ਲਾਈ ਹੋਈ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਾਂ ਅੱਜ ਕਿਹੜੀ ਕਿਹੜੀ ਆਫਰ ਲਾਈ ਹੈ ਜੀ?
ਅੱਜ ਆਪਾਂ ਸਰਦਾਰ ਜੀ ਕਲੋਥ ਹਾਊਸ ਰੋਪੜ ਤੇ ਰੱਖੜੀ ਔਰ ਤੀਜ ਦੇ ਸਪੈਸ਼ਲ ਆਫਰ ਲਾਏ ਹੋਏ ਆ ਜੀ। ਔਰ ਥਾਨ ਆਪਾਂ ਨੇ ਅੱਜ ਦਿਖਾਣੇ ਨਹੀਂ ਹੈਗੇ ਪ੍ਰਿੰਟਡ, ਉਹਦੇ ਵਿੱਚ ਤੁਹਾਨੂੰ ਛੇ ਸੌ ਤੇ ਦੋ ਸੂਟ ਮਿਲਣਗੇ। ਤੇ ਕਾਟਨ ਸੂਟਾਂ ਦੀ ਸੇਲ ਲੱਗੀ ਹੋਈ ਸਪੈਸ਼ਲ ਰੱਖੜੀ। ਕਾਟਨ ਦਾ ਸੂਟ, ਤੁਹਾਨੂੰ ਬਾਟਮ ਵਰਕ ਮਿਲੇਗਾ, ਇਸ ਤਰ੍ਹਾਂ ਬਾਟਮ ਤੇ ਵਰਕ ਹੋਏਗਾ।
ਬੋਟਮ ਤੋਂ ਹੀ ਵਰਕ ਹੈ ਜੀ।
ਹਾਂਜੀ, ਦੁਪੱਟਾ ਪਿਓਰ, ਹਾਂਜੀ, ਇਹ ਦੁਪੱਟਾ ਪਿਓਰ ਕਾਟਨ ਦਾ ਸੂਟ ਹੈ।
ਇਹ ਦੁਪੱਟਾ ਜੀ ਇਹ ਪਿਓਰ ਕੋਟਨ ਦਾ ਜੀ।
ਹਾਂਜੀ,
ਕਿਆ ਪ੍ਰਾਈਸ ਹੈ ਜੀ ਇਹਦਾ ਜੀ?
ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ ਹਜ਼ਾਰ ਰੁਪਏ ਦੇ ਦੋ।
ਹਜ਼ਾਰ ਰੁਪਏ ਦੇ ਦੋ ਸੂਟ,
ਹਾਂਜੀ, ਇਹ ਸਪੈਸ਼ਲ ਰੱਖੜੀ ਆਫਰ ਆ। ਇਹਦੇ ਤੁਹਾਨੂੰ ਬਹੁਤ ਡਿਜ਼ਾਈਨਰ ਪੀਸ ਮਿਲਣਗੇ। ਆ ਦੇਖੋ, ਬਲੈਕ ਦੇ ਨਾਲ ਕੁੜੀਆਂ ਦਾ ਫੇਵਰਟ ਸੂਟ।
ਬਲੈਕ ਤੇ ਵਾਈਟ ਦਾ ਜੀ।
ਹਾਂਜੀ, ਇਹਦੇ ਨਾਲ ਹੈਗਾ ਡਿਜ਼ਾਈਨਰ ਦੁਪੱਟਾ, ਬਹੁਤ ਹੀ ਪਿਆਰਾ ਸੂਟ ਹੈ ਤੇ ਸਪੈਸ਼ਲ ਆਫਰ ਲੱਗੀ ਹੈ ਰੱਖੜੀ ਦੇ।
ਓਕੇ, ਇਹ ਰੱਖੜੀ ਤੇ ਤੀਆਂ ਦੇ ਤਿਉਹਾਰ ਤੇ ਲਾਇਆ ਹੋਇਆ ਤੁਸੀਂ ਆਫਰ।
ਹਾਂਜੀ, ਇਹਦੇ ਵਿੱਚ ਕਲਰ ਚਾਰਟ ਤੁਹਾਨੂੰ ਡਿਜ਼ਾਈਨਿੰਗ ਬਹੁਤ ਮਿਲ ਜਾਏਗੀ ਇਸ ਤਰ੍ਹਾਂ ਦੀ। ਦੇਖੋ, ਕਾਟਨ ਦੇ ਸੂਟ ਹੈ ਬਹੁਤ ਪਿਆਰੇ।
ਇਹਦੇ ਨਾਲ ਦੇ ਹੀ ਹੈ ਜੀ ਸਾਰੇ?
ਹਾਂਜੀ, ਇਹ ਸਾਰੇ ਕਾਟਨ ਦੁਪੱਟੇ ਦੇ ਨਾਲ ਹੈ ਤੁਹਾਨੂੰ।
ਹਜ਼ਾਰ ਦੇ ਦੋ ਸੂਟ।
ਹਾਂਜੀ, ਹਜ਼ਾਰ ਦੇ ਦੋ ਸੂਟ। ਅੱਜ ਆਪਾਂ ਨੇ ਹਜ਼ਾਰ ਦੇ ਦੋ ਸੂਟਾਂ ਵਾਲੇ ਡਿਜ਼ਾਈਨਾਂ ਦੀ ਉਹ ਤੁਹਾਨੂੰ ਵੀਡੀਓ ਬਣਾਉਣੀ ਹੈ, ਜੋ ਡਿਮਾਂਡ ਸੀਗੀ ਕਸਟਮਰਾਂ ਦੀ ਕਿ ਰੱਖੜੀ ਦਾ ਸਪੈਸ਼ਲ ਵਧੀਆ ਉਹ ਲੈ ਕੇ ਆਓ ਆਫਰ।
ਓਕੇ ਜੀ।
ਬਹੁਤ ਹੀ ਪਿਆਰਾ ਕਾਟਨ ਦਾ ਸੂਟ ਹੈ। ਅਗਰ ਸਿੰਗਲ ਸੂਟ ਲੈਣਾ ਤਾਂ ਤੁਹਾਨੂੰ ਸੱਤ ਸੌ ਰੁਪਏ ਦਾ ਮਿਲੇਗਾ।
ਸਿੰਗਲ ਸੱਤ ਸੌ ਰੁਪਏ ਦਾ।
ਹਾਂਜੀ, ਪਿਓਰ ਦੇ ਦੁਪੱਟੇ ਦੇ ਨਾਲ ਬਹੁਤ ਹੀ ਪਿਆਰਾ ਸੂਟ ਆ, ਦੇਖੋ।
ਕਿਆ ਬਾਤ ਹੈ ਜੀ।
ਅਗਰ ਇਹਦੇ ਨਾਲ ਤੁਸੀਂ ਦੋ ਲਓਗੇ ਤਾਂ ਤੁਹਾਨੂੰ ਮਿਲੇਗਾ ਇਹ ਹਜ਼ਾਰ ਰੁਪਏ ਦੇ ਦੋ।
ਹਜ਼ਾਰ ਰੁਪਏ ਦੇ ਦੋ ਮਿਲੂਗੇ ਜੀ, ਦੋ ਲਓਗੇ।
ਹਾਂਜੀ, ਹਜ਼ਾਰ ਰੁਪਏ ਦੇ ਦੋ ਮਿਲਣਗੇ। ਇਹਦੇ ਵਿੱਚ ਵੀ
ਜੇ ਸਿੰਗਲ ਲੈਣਾ ਤਾਂ ਸੱਤ ਸੌ ਦਾ, ਨਹੀਂ ਹਜ਼ਾਰ ਦੇ ਦੋ,
ਹਜ਼ਾਰ ਰੁਪਏ ਦੇ ਦੋ, ਸਪੈਸ਼ਲ ਰੱਖੜੀ ਤੇ ਆਫਰ ਆ।
ਰੱਖੜੀ ਦੇ ਆਫਰ
ਹਾਂਜੀ, ਇਹਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨਿੰਗ ਆਈ ਹੋਈ ਆ। ਦੇਖੋ, ਆਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ, ਓਪਨ ਕਰਕੇ ਦਿਖਾਉਂਦੀ ਹਾਂ ਤੁਹਾਨੂੰ।
ਜੀ।
ਫੋਟੋ ਵਾਲੇ ਆ, ਦੇਖੋ, ਬਹੁਤ ਜਿਸ ਤਰ੍ਹਾਂ ਫੋਟੋ ਤੇ ਬਣਿਆ, ਸੇਮ ਉਸ ਤਰ੍ਹਾਂ ਹੀ ਸੂਟ ਆ।
ਓਕੇ,
ਫੈਬਰਿਕ ਬਹੁਤ ਪਿਆਰੀ ਆ, without lining pure cotton suit ਆ। ਇਹ ਸਪੈਸ਼ਲ ਰੱਖੜੀ ਵਾਸਤੇ ਹੀ ਆਪਾਂ ਨੇ ਸਟਾਕ ਲਿਆਂਦਾ ਹੈ।
ਇਹ ਰੱਖੜੀ ਵਾਸਤੇ ਸਟਾਕ ਲੈ ਕੇ ਆਏ।
ਹਾਂਜੀ, ਇਹੀ ਸੂਟ ਪਹਿਲਾਂ ਸੱਤ ਸੱਤ ਅੱਠ ਅੱਠ ਸੌ ਰੁਪਏ ਦੇ ਸੇਲ ਹੋਏ, ਨੌ ਨੌ ਸੌ ਰੁਪਏ ਦੇ, ਹਜ਼ਾਰ ਰੁਪਏ ਦੇ।
ਇਹ ਤਾਂ ਆਫਰ ਵਿੱਚ ਲਾਤੇ ਤੁਸੀਂ।
ਹਾਂਜੀ, ਇਹ ਰੱਖੜੀ ਸਪੈਸ਼ਲ ਆਪਾਂ ਨੇ ਇਕੱਠਾ ਸਟਾਕ ਲਿਆਂਦਾ। ਇਹਦੇ ਵਿੱਚ ਸੋਲੋ ਬਲੈਕ ਵੀ ਆ।
ਸੋਲੋ ਬਲੈਕ,
ਹਾਂਜੀ, ਇਹ ਬਲੈਕ ਦੇ ਵਿੱਚ ਕਲਰ। ਇਹ ਤੁਹਾਨੂੰ ਸਾਰੀ ਕੋਈ ਵੀ ਡਿਜ਼ਾਈਨ ਲੈ ਲਓ ਤੁਸੀਂ। ਦੇਖੋ, ਆਹ ਕਿੰਨਾ ਪਿਆਰਾ ਡਿਜ਼ਾਈਨ ਆ, ਬਹੁਤ ਚੱਲ ਰਿਹਾ, ਫੇਮਸ ਹੋਇਆ ਡਿਜ਼ਾਈਨ ਵਾਲਾ। ਇਹ ਵੀ ਤੁਹਾਨੂੰ ਇੱਕ ਪੀਸ ਦਿਖਾਉਂਦੇ ਆਪਾਂ ਨੂੰ। ਆਹ ਦੇਖੋ ਫੋਟੋ ਪਹਿਲਾਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਕਲਰ ਸੈਟਾਂ ਦੇ ਨਾਲ।
ਵੱਖਰਾ ਜਿਹਾ ਹੀ ਉਹ ਡਿਜ਼ਾਈਨ ਪਾਇਆ ਹੋਇਆ ਇਹਦੇ ਪਰ।
ਹਾਂਜੀ, ਫੈਬਰਿਕ ਬਹੁਤ ਸੋਹਣੀ ਹੈ, ਦੇਖੋ ਕਿੰਨਾ ਪਿਆਰਾ, ਬਾਜੂ ਤੇ ਵੀ ਪ੍ਰਿੰਟ ਆਏਗਾ। ਬਿਨਾਂ ਬਾਜੂ ਪ੍ਰਿੰਟ ਤੇ ਵੀ ਲੋਕ ਇਹਨੂੰ ਛੇ ਛੇ ਸੌ, ਸੱਤ ਸੱਤ ਸੌ ਰੁਪਏ ਸੇਲ ਕਰੀ ਜਾਂਦੇ ਆ।
ਓਕੇ, ਹਾਂਜੀ,
ਕੱਪੜਾ ਵੀ ਬਿਲਕੁਲ ਹਲਕਾ। ਇਹ ਪਿਓਰ ਕਾਟਨ ਦਾ ਤਮੰਨਾ ਦਾ ਸੂਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਡਿਜੀਟਲ ਇਹਦੇ ਤੇ ਔਰ ਦੁਪੱਟਾ ਪਲੇਨ ਹੈ, ਪਿਓਰ ਪਿਓਰ ਦੁਪੱਟਾ ਪਲੇਨ।
ਦੁਪੱਟਾ ਪਲੇਨ ਹੈ ਇਹਦੇ ਨਾਲ ਹੀ, ਪਿਓਰ ਦਾ ਹੀ।
ਹਾਂਜੀ, ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨਿੰਗ ਆ, ਤੁਹਾਨੂੰ ਬਹੁਤ ਸਾਰੀ ਡਿਜ਼ਾਈਨਿੰਗਾਂ ਮਿਲਣਗੀਆਂ।
ਸੋ ਅਗਲੇ ਪੀਸ, ਇਹਨਾਂ ਦਾ ਕਿਆ ਪ੍ਰਾਈਸ ਹੈ ਜੀ? ਇਹ ਇਹ
ਇਹ ਵੀ ਹਜ਼ਾਰ ਰੁਪਏ ਦੇ ਦੋ ਮਿਲਣਗੇ, ਸਿੰਗਲ ਸੂਟ ਸੱਤ ਸੌ ਰੁਪਏ ਦਾ,
ਸਿੰਗਲ ਸੂਟ ਸੱਤ ਸੌ ਦਾ, ਹਜ਼ਾਰ ਦੇ ਦੋ ਆਫਰ ਜੀ,
ਹਜ਼ਾਰ ਰੁਪਏ ਦੇ ਦੋ, ਸਪੈਸ਼ਲ ਰੱਖੜੀ ਆਫਰ। ਇਹ ਆਲ ਓਵਰ ਚ ਆ ਗਏ, ਬਹੁਤ ਹੀ ਪਿਆਰੇ ਪਿਓਰ ਕਾਟਨ ਦੇ ਵਿੱਚ, ਸੇਮ ਕਲਰ ਦੇ ਧਾਗੇ ਨਾਲ ਵਰਕ ਕੀਤਾ ਹੋਇਆ ਪੱਲੇ ਤੇ।
ਰੱਖੜੀ ਆਫਰ। ਇਹ ਆਲ ਓਵਰ ਆ ਗਿਆ ਜੀ।
ਨੇੜੇ ਕਰਕੇ ਦਿਖਾਓ, ਬਹੁਤ ਹੀ ਨੀਟ ਐਂਡ ਕਲੀਨ ਵਰਕ ਆ, ਬਹੁਤ ਹੀ ਪਿਆਰੀ ਫੈਬਰਿਕ ਆ।
ਓਕੇ, ਹਾਂਜੀ,
ਨਾਲ ਖੁੱਲੇ ਡੁੱਲੇ ਦੁਪੱਟੇ, ਦੁਪੱਟੇ ਵੀ ਖੁੱਲੇ ਡੁੱਲੇ ਆ। ਐਦਾਂ ਦੀਆਂ ਵੀ ਛੋਟਾ ਜਿਹਾ ਦੁਪੱਟਾ ਇਹਨਾਂ ਦੇ, ਦੁਪੱਟੇ ਵੀ ਐਨ ਖੁੱਲੇ ਡੁੱਲੇ।
ਕਿਆ ਬਾਤ ਹੈ ਜੀ। ਇਹ ਵੀ ਕਲਰ ਬਹੁਤ ਚੱਲਣ ਲੱਗਿਆ ਹੋਇਆ ਜੀ।
ਹਾਂਜੀ, ਇਹਦੇ 'ਚ ਵੀ ਬਹੁਤ ਪਿਆਰੇ ਵਾਲੇ ਆਲ ਓਵਰ ਦੇ ਨਾਲ ਬਹੁਤ ਹੀ ਪਿਆਰੇ ਸੂਟ ਆਏ ਹੋਏ। ਆਲ ਓਵਰ ਦੀ ਜ਼ਿਆਦਾ ਡਿਮਾਂਡ ਹੈ। ਇਹ ਰਾਇਲ ਬਲੂ ਦੇ ਵਿੱਚ।
ਇਹ ਰਾਇਲ ਬਲੂ ਆ ਗਿਆ ਜੀ,
ਹਾਂਜੀ, ਇਹ ਤੁਹਾਨੂੰ ਛੇ ਸੌ ਦੇ ਮਿਲਣਗੇ ਆਲ ਓਵਰ ਵਾਲੇ।
ਛੇ ਸੌ।
ਹਾਂਜੀ,
ਓਕੇ,
ਇਹਦੇ ਵਿੱਚ ਵੀ ਬਹੁਤ ਪਿਆਰੇ ਸੈੱਟ ਆ। ਦੇਖੋ, ਵਿਦ ਦੁਪੱਟਾ ਇਹ ਸਾਰੇ।
ਲਾਤਾ ਜੀ ਢੇਰ, ਰੱਖੜੀ ਤੇ ਆਫਰ ਲਾਤੀ।
ਹਾਂਜੀ, ਬਹੁਤ ਹੀ ਬਹੁਤ। ਔਰ ਤੁਹਾਨੂੰ ਆਪਾਂ ਸੂਟ ਨੈਕਸਟ ਦਿਖਾਉਂਦੇ ਚਿਕਨ ਵਰਕ ਦੇ ਨਾਲ।
ਚਿਕਨ ਵਰਕ,
ਹਾਂਜੀ, ਇਹਦੇ ਵਿੱਚ ਕਲਰ ਚਾਰਟ ਵੀ ਵਾਈਨ ਕਲਰ ਦੇ ਨਾਲ ਮਹਿਰੂਨ ਸ਼ੇਡ ਹੈ, ਬਹੁਤ ਹੀ ਪਿਆਰਾ ਸੂਟ ਹੈ। ਤੁਹਾਨੂੰ ਦੁਪੱਟੇ ਤੇ ਲੈਸ ਵਰਕ ਲੱਗਿਆ ਹੋਇਆ, ਬਹੁਤ ਹੀ ਪਿਆਰਾ ਸੇਮ।
ਬਹੁਤ ਵਧੀਆ ਵਰਕ ਕਰੇ।
ਬਹੁਤ ਹੀ ਸੋਹਣਾ ਸੂਟ ਹੈ, ਇਹਦੇ ਕਲਰ ਵੀ ਬਹੁਤ ਪਿਆਰੇ ਆ। ਇਹ ਕਾਫੀ ਕਲਰ ਆ ਗਿਆ ਇਸ।
ਇਹ ਕਾਫੀ ਕਲਰ ਹੈ ਜੀ।
ਹਾਂਜੀ,
ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਸੱਤ ਸੌ ਪੰਜਾਹ ਦਾ ਪਏਗਾ।
ਸਾਢੇ ਸੱਤ ਸੌ ਦਾ ਇੱਕ।
ਹਾਂਜੀ, ਹਜ਼ਾਰ ਰੁਪਏ ਦਾ ਸੂਟ ਤੇ ਆਫ ਲੱਗਿਆ।
ਇਹ ਹਜ਼ਾਰ ਰੁਪਏ ਵਾਲਾ ਸੂਟ ਸਾਢੇ ਸੱਤ ਸੌ ਦਾ।
ਹਾਂਜੀ, ਸਾਢੇ ਸੱਤ ਸੌ ਰੁਪਏ ਦਾ। ਤੋਂ ਬਾਅਦ ਇਹ ਆ ਗਿਆ ਆ ਗਿਆ ਆਪਣਾ ਬਹੁਤ ਹੀ ਪਿਆਰਾ ਸੂਟ ਆ। ਕਾਟਨ ਬਹੁਤ ਹੀ ਵਧੀਆ, ਫੈਬਰਿਕ ਵੀ ਬਹੁਤ ਸੌਫਟ ਆ, ਵਿਦਆਊਟ ਲਾਈਨਿੰਗ ਆ, ਸਭ ਤੋਂ ਵਧੀਆ।
ਇਹ ਵਿਦਆਊਟ ਲਾਈਨਿੰਗ ਦੇ ਬਣੂਗਾ ਜੀ।
ਹਾਂਜੀ, ਵਿਦਆਊਟ ਲਾਈਨਿੰਗ। ਬਹੁਤ ਹੀ ਪਿਆਰਾ ਕਾਟਨ ਦਾ ਸੂਟ ਹੈ। ਦੇਖੋ, ਮਿਰਰ ਵਰਕ ਹੋਇਆ ਹੋਇਆ ਨਾਲ, ਨੈਕ ਤੇ ਵੀ ਮਿਰਰ ਵਰਕ ਆ।
ਮਿਰਰ ਵਰਕ ਹੋਇਆ ਹੋਇਆ।
ਦੁਪੱਟਾ ਖੁੱਲਾ ਡੁੱਲਾ ਢਾਈ ਮੀਟਰ ਕੱਟ ਦੇ ਨਾਲ।
ਢਾਈ ਮੀਟਰ ਦਾ ਦੁਪੱਟਾ ਜੀ।
ਹਾਂਜੀ, ਬਹੁਤ ਹੀ ਸੋਹਣਾ ਸੂਟ ਆ ਕਾਟਨ ਦੇ ਆਏ। ਕਿੰਨਾ ਪਿਆਰਾ ਪ੍ਰਿੰਟ ਹੈ।
ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਕਰਿਆ ਹੋਇਆ ਜੀ।
ਹਾਂਜੀ, ਇਹ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਛੇ ਸੌ।
ਛੇ ਸੌ ਦਾ ਜੀ।
ਹਾਂਜੀ, ਇਸ ਦੇ ਨਾਲ ਹੀ ਸਿਰਫ ਇੱਕ ਇਹ ਵਾਲਾ ਡਿਜ਼ਾਈਨਿੰਗ ਆ ਗਈ, ਆਰੀ ਵਰਕ ਵਿਦ ਮਿਰਰ ਵਰਕ ਦੇ ਨਾਲ।
ਇਹ ਕਿਹੜਾ ਕਰਿਆ ਹੋਇਆ ਜੀ?
ਇਹਦੇ ਆਰੀ ਵਰਕ ਹੋਇਆ ਹੋਇਆ ਨਾਲ, ਨਾਲ ਮਿਰਰ ਵਰਕ ਹੋਇਆ ਹੋਇਆ, ਨੈਕ ਤੇ ਵੀ ਆ।
ਓਕੇ,
ਇਹ ਇਹਦੀ ਬਾਟਮ ਹੋ ਗਈ ਔਰ ਕਾਟਨ ਦਾ ਦੁਪੱਟਾ ਬਹੁਤ ਪਿਆਰਾ। ਸਪੈਸ਼ਲ ਰੱਖੜੀ ਤੇ ਆਫਰ ਲੱਗਿਆ ਜੀ।
ਇਹ ਰੱਖੜੀ ਦੇ ਉੱਪਰ ਹੈ ਜੀ।
ਛੇ ਸੌ ਰੁਪਏ ਦਾ ਸੂਟ ਆ ਜੀ ਇਹ, ਬਾਰਾਂ ਸੌ ਰੁਪਏ ਦੇ ਦੋ ਆ ਜੀ।
ਇਹ ਛੇ ਸੌ ਰੁਪਏ ਦਾ ਸੂਟ ਜੀ। ਬਾਰਾਂ ਸੌ ਦੇ ਦੋ, ਛੇ ਸੌ ਦਾ ਇੱਕ ਜੀ।
ਹਾਂਜੀ, ਇਹ ਮਸਲੀਨ ਆ ਗਿਆ ਆਪਣਾ, ਬਹੁਤ ਹੀ ਪਿਆਰਾ ਸੂਟ ਆ, ਬਹੁਤ ਹੀ ਸੋਹਣਾ ਮਸਲੀਨ ਦਾ ਹੀ ਫੈਬਰਿਕ ਆ।
ਮਸਲੀਨ ਦਾ ਜੀ।
ਹਾਂਜੀ, ਇਹਦੇ ਵੀ ਆਫਰ ਲੱਗਿਆ ਸਪੈਸ਼ਲ ਰੱਖੜੀ। ਜਿਹਨੇ ਸੂਟ ਲੈਣਾ ਹੈ, ਵੀਡੀਓ 'ਚ ਦੇਖ ਕੇ ਸਕਰੀਨਸ਼ਾਟ ਲੈ ਕੇ, ਹਾਂਜੀ, ਸਕਰੀਨਸ਼ਾਟ, ਔਰ ਉਹਨਾਂ ਨੂੰ ਸਪੈਸ਼ਲ ਆਫਰ ਹੈ, ਜੋ ਚੱਲਦੀ ਵੀਡੀਓ ਸ਼ੇਅਰ ਕਰੂੰਗਾ ਤੇ ਉਸ ਦੇ ਵਾਸਤੇ ਸਪੈਸ਼ਲ ਗਿਫਟ ਹੈ ਜੀ।
ਸਕਰੀਨਸ਼ਾਟ ਲੈ ਕੇ ਆਵੇ ਤਾਂ ਉਹਨਾਂ ਨੂੰ ਆਫਰ ਮਿਲੂਗੀ। ਓਕੇ ਜੀ, ਜੋ ਚੱਲਦੀ ਵੀਡੀਓ ਸ਼ੇਅਰ ਕਰੂਗਾ, ਉਹਨਾਂ ਨੂੰ ਸਪੈਸ਼ਲ ਗਿਫਟ ਵੀ ਦਿੱਤਾ ਜਾਊਗਾ।
ਹਾਂਜੀ, ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਵੀ ਨੈਕ ਦੇ ਨਾਲ ਔਰ ਨਾਲ ਮਸਲੀਨ ਦਾ ਦੁਪੱਟਾ ਹੈ ਖੁੱਲਾ ਡੁੱਲਾ ਢਾਈ ਮੀਟਰ ਕੱਟ ਦੇ ਨਾਲ। ਇਸ ਦੇ ਵੀ ਕਲਰ ਚਾਰਟ ਹੈਗੇ ਆ। ਹੁਣ ਆਪਾਂ ਸਾਰੇ ਕਲਰ ਚਾਰਟ ਦਿਖਾਉਂਗੇ ਤਾਂ ਵੀਡੀਓ ਆਪਣੀ ਬਹੁਤ ਲੰਬੀ ਹੋ ਜੂਗੀ।
ਬਹੁਤ ਲੰਬੀ ਹੋ ਜਾਣੀ ਜੀ।
ਹਾਂਜੀ, ਇਸ ਕਰਕੇ ਤੁਹਾਨੂੰ ਸੋਲੋ ਸੋਲੋ ਪੀਸ ਦਿਖਾ ਦਿੰਦੇ ਆਪਾਂ। ਇਹ ਵਾਲਾ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੇਖੋ, ਨੈਕ ਤੇ ਪੂਰਾ ਪਰਲ ਵਰਕ ਹੋਇਆ ਹੋਇਆ ਹੈ, ਜੈਪੁਰੀ ਕਨਸੈਪਟ ਦੇ ਨਾਲ ਆ, ਨਾਲ ਕਾਟਨ ਦੀ ਬਾਟਮ ਹੈ।
ਵਰਕ ਕਲਰ ਵਰਕ ਦੇਖੋ ਕਿੰਨਾ ਵਧੀਆ ਹੋਇਆ ਜੀ। ਓਕੇ, ਇਹਦਾ ਕੀ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਪਏਗਾ ਇੱਕ ਹਜ਼ਾਰ ਦਾ ਜੀ।
ਹਜ਼ਾਰ ਰੁਪਏ ਦਾ ਇੱਕ ਜੀ।
ਹਾਂਜੀ, ਬਹੁਤ ਹੀ ਪਿਆਰਾ ਵਰਕ ਦੇਖੋ ਕਿੰਨਾ ਪਿਆਰਾ ਹੋਇਆ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਟਮ ਵਰਕ ਦੇ ਨਾਲ ਇੱਕ ਚਿਕਨ ਦਾ ਬਹੁਤ ਹੀ ਪਿਆਰਾ ਕੰਸੈਪਟ ਚੱਲ ਰਿਹਾ ਹੈ, ਬਹੁਤ ਹੀ ਟ੍ਰੈਂਡਿੰਗ ਆਈਟਮ।
ਬਹੁਤ ਹੀ ਪਿਆਰਾ ਸੂਟ ਹੈ।
ਕਿਆ ਬਾਤ ਹੈ ਜੀ, ਅਲੱਗ ਜਿਹਾ ਕਲਰ ਹੈ ਵੀ।
ਸ਼ਰਟ ਪੂਰੀ ਚਿਕਨ ਵਰਕ ਹੋਈ ਹੋਈ ਹੈ, ਔਰਗੈਂਜੇ ਦਾ ਪੈਚ ਲੱਗਿਆ ਪੂਰੇ ਪੱਲੇ ਤੇ।
ਓਕੇ।
ਬਹੁਤ ਹੀ ਸੋਹਣਾ ਕਾਟਨ ਦੀ ਬਾਟਮ ਨਾਲ ਔਰ ਦੁਪੱਟਾ ਫੁੱਲੀ ਵਰਕ।
ਫੁੱਲ ਵਰਕ ਹੋਇਆ ਹੋਇਆ ਦੁਪੱਟੇ ਤੇ ਵੀ।
ਮਸਲੀਨ ਦਾ ਦੁਪੱਟਾ ਹੈ ਨਾਲ। ਬਹੁਤ ਹੀ ਸੋਹਣਾ ਸੂਟ ਤੁਹਾਨੂੰ ਮਿਲਣ ਜਾ ਰਿਹਾ। ਇੱਕ ਹਜ਼ਾਰ ਵਾਲਾ ਸੂਟ ਹੈ, ਰੱਖੜੀ ਸਪੈਸ਼ਲ ਆਫ ਲੱਗਿਆ ਹੈ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ ਦਾ।
ਸੱਤ ਸੌ ਪਚਾਨਵੇਂ ਰੁਪਏ ਦਾ।
ਹਾਂਜੀ, ਇਹ ਤੇ ਲਿਮਟਿਡ ਸਟਾਕ ਆ, ਜਿਹਨੇ ਲੈਣਾ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ। ਕਲਰ ਚਾਰਟ ਬਹੁਤ ਹੀ ਪਿਆਰਾ।
ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾ ਸਕਦੇ ਜੀ, ਸੱਤ ਸੌ ਪਚਾਨਵੇਂ ਰੁਪਏ ਦਾ।
ਹਾਂਜੀ ਹਾਂਜੀ, ਬਹੁਤ ਹੀ ਪਿਆਰੀ fabric, all over printed digital shirt, bottom work.
ਇਹ ਪ੍ਰਿੰਟਡ ਸੂਟ ਹੈ ਜੀ।
ਪ੍ਰਿੰਟਡ ਸ਼ਰਟ ਹੋਏਗੀ, ਸਲਵਾਰ ਤੇ ਵਰਕ ਔਰ ਪਿਓਰ ਦਾ ਦੁਪੱਟਾ ਨਾਲ।
ਓਕੇ। ਪਿਓਰ ਦਾ ਦੁਪੱਟਾ ਜੀ। ਕਿਆ ਪ੍ਰਾਈਸ ਹੈ ਜੀ ਇਹਦਾ ਜੀ?
ਇਹ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ, ਸਪੈਸ਼ਲ ਰੱਖੜੀ ਆਫਰ। ਬਾਰਾਂ ਸੌ ਸੇਲਿੰਗ ਹੋਏ ਹੋਏ ਸੂਟ ਇਹ।
ਸਾਢੇ ਸੱਤ ਸੌ ਦਾ।
ਸਪੈਸ਼ਲ ਰੱਖੜੀ ਦੇ ਆਫਰ ਅੱਜ ਵੀਡੀਓ ਬਣਾ ਰਹੇ ਆਪਾਂ। ਇਹਦੇ ਵਿੱਚ ਬਹੁਤ ਹੀ ਪਿਆਰੇ ਕਲਰ ਚਾਰਟ ਹੈ, ਦੇਖੋ, ਜਿਹੜਾ ਮਰਜ਼ੀ ਆਪ ਕਲਰ ਚਾਰਟ ਲੈ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ।
ਠੀਕ।
ਸਰਦਾਰ ਜੀ ਕਲੋਥ ਹਾਊਸ ਰੋਪੜ ਤੇ ਲੱਗੀ ਹੈ ਸੇਲ ਰੱਖੜੀ ਦੀ ਬਹੁਤ ਹੀ ਡਿਸਕਾਊਂਟ ਦੇ ਨਾਲ। ਇੱਕ ਕਲਰ ਚਾਰਟ ਹੈ।
ਲਾਤਾ ਜੀ ਢੇਰ।
ਹਾਂਜੀ, ਬਹੁਤ ਹੀ ਪਿਆਰੇ ਕੰਸੈਪਟ ਔਰ ਪਾਰਟੀ ਵੇਅਰ ਕੰਸੈਪਟ ਉਹ ਅਲੱਗ ਤੋਂ ਜੀ, ਉਹਨਾਂ ਤੇ ਵੀ ਆਫ ਲੱਗਿਆ ਹੋਇਆ। ਜਿਹਨੇ ਆਫਰ ਦਾ ਫਾਇਦਾ ਲੈਣ ਲਈ ਜਲਦੀ ਤੋਂ ਜਲਦੀ ਸਰਦਾਰ ਜੀ ਕਲੋਥ ਹਾਊਸ ਰੋਪੜ ਵਿਜ਼ਿਟ ਕਰੋ ਜੀ।
ਸਰਦਾਰ ਜੀ ਕਲੋਥ ਹਾਊਸ ਤੇ ਪੁੱਜੋ ਜੀ।
ਆਪਾਂ ਨੇ ਪਹਿਲਾਂ ਸ਼ਾਪ ਦਾ, ਕਸਟਮਰਾਂ ਨੂੰ ਕਈਆਂ ਨੂੰ ਭੁਲੇਖਾ ਪੈ ਰਿਹਾ ਵੀ ਬਾਜ਼ਾਰ 'ਚ ਚਲੀ ਗਈ ਹੈ ਸ਼ਾਪ। ਆਪਣੀ ਓਲਡ ਸ਼ਾਪ ਹੀ ਹੈ ਜੋ ਪੁਰਾਣੇ ਵਾਲੀ ਹੈ, ਮਾਰਕੀਟ 'ਚ ਨਹੀਂ ਗਏ ਹੈਗੇ ਆਪਾਂ।
ਜੱਗੀ ਮੈਡੀਕਲ ਸਟੋਰ,
ਹਾਂ, ਜੱਗੀ medical store near Jagpal Tong doctor ਦੇ ਨਾਲ ਹੀ ਹੈ ਆਪਣੀ ਸ਼ਾਪ ਜੀ।
Giani tent house.
ਬਾਹਰ ਤੁਹਾਨੂੰ ਬੋਰਡ ਲੱਗਿਆ ਦਿਖ ਜਾਏਗਾ, ਸਰਦਾਰ ਜੀ ਕਲੋਥ ਹਾਊਸ ਰੋਪੜ, ਔਰ ਸਕਰੀਨ ਤੇ ਚੱਲ ਰਹੇ ਕੰਟੈਕਟ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।